Rajwinder Singh 1313 ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ। ਦਰਸ਼ਕੋ, ਜਿਵੇਂ ਅੱਜ ਲੋਕ ਸਭਾ ਹਲਕਾ ਸੰਗਰੂਰ ਤੋਂ ਵੱਖੋ ਵੱਖਰੀ ਪਾਰਟੀਆਂ ਵੱਲੋਂ ਆਪ ਉਮੀਦਵਾਰ ਆ ਜਿਹੜੇ ਉਤਾਰੇ ਗਏ ਆ। ਸੋ ਵੱਖੋ ਵੱਖਰੀ ਪਾਰਟੀਆਂ ਵੱਲੋਂ ਦਾਅਵਾ ਵੀ ਕੀਤਾ ਜਾਂਦਾ ਕਿ ਸਾਡਾ ਜਿਹੜੇ ਕੈਂਡੀਡੇਟ ਆ ਉਹ ਸਾਡਾ ਜਿੱਤੂਗਾ। ਸੋ ਅੱਜ ਹਲਕਾ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ, ਪਿੰਡ ਕਲਾਲ ਮਾਜਰੇ ਦੇ ਵਿੱਚ ਖੜ੍ਹੇ ਹਾਂ। ਸੋ ਇਹ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਲੋਕਾਂ ਦੀ ਆਵਾਜ਼ ਕੀ ਆ। ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਲੋਕ ਆਵਾਜ਼ ਆ।
ਸਾਨੂੰ ਤਾਂ ਉਮੀਦਵਾਰ ਕਿਸੇ ਦੀ ਵੀ ਨਹੀਂ। ਸਾਨੂੰ ਤਾਂ ਐ ਅੱਗੇ ਸਾਡੇ ਨਾਲ ਹਜ਼ਾਰ ਹਜ਼ਾਰ ਦਾ ਵਾਅਦਾ ਕਰਕੇ ਗਏ ਸੀਗੇ ਤੇ ਉਹ ਸਾਨੂੰ ਮਿਲ ਗਿਆ? 70-70 ਸਾਲ ਦੀ ਉਮਰ, ਅਸੀਂ ਨਰੇਗਾ ਚ ਆ ਧੱਕੇ ਖਾ ਖਾ।
2500 ਪੈਨਸ਼ਨ ਕਹਿੰਦੇ ਸੀ।
ਉਹ ਨਹੀਂ ਮਿਲੀ। ਉਹ ਨਹੀਂ ਮਿਲੀ। ਸਾਨੂੰ ਤਾਂ ਉਮੀਦਾਂ ਦਾ ਕੋਈ ਫਾਇਦਾ ਨਹੀਂ।
ਫਾਇਦਾ ਹੀ ਨਹੀਂ।
ਕੋਈ ਜਿੱਤੇ ਕੋਈ ਹਾਰੇ।
ਕਣਕ ਸਾਡੀ ਕੱਟੀ ਗਈ।
ਵੋਟ ਉਹ ਪਾਈ ਦੇਣੀ ਆ।
ਵੋਟ ਪਾਈ ਜਾਂਦੇ ਆ।
ਉਹ ਤਾਂ ਸ਼ੁਰੂ ਤੋਂ ਹੀ ਪਾਉਂਦੇ ਆ।
ਸਾਨੂੰ ਤਾਂ ਮਾਨ ਦੀ ਦੇ ਰਹੀ ਹੈ ਜੀ।
ਅੱਛਾ, ਹੋਰ ਕਿਸੇ ਪਾਰਟੀ ਦੀ ਹੈ ਨਹੀਂ ਜੀ ਉਮੀਦ?
ਨਹੀਂ ਜੀ, ਸਾਨੂੰ ਤਾਂ ਮਾਨ ਦੀ ਉਮੀਦ ਆ।
ਮਾਨ ਨੇ ਕੀ ਕੀ ਕੰਮ ਕਰਿਆ ਜੀ?
ਮਾਨ ਨੇ ਬਹੁਤ ਕੰਮ ਕੀਤੇ ਆ, ਮਾਨ ਬੰਦਾ ਬਹੁਤ ਵਧੀਆ ਜੀ।
ਠੀਕ ਹੈ ਜੀ। ਹਲਕਾ ਸੰਗਰੂਰ ਤੋਂ ਕਿਹੜੀ ਜਿੱਤ ਦਿਖਾਈ ਦੇ ਰਹੀ ਹੈ ਜੀ?
ਸਿਮਰਨਜੀਤ ਸਿੰਘ ਦੀ ਆਵਾਜ਼ ਆ ਰਹੀ ਹੈ ਜੀ।
ਸਿਮਰਨਜੀਤ ਸਿੰਘ ਮਾਨ ਜੀ?
ਹਾਂਜੀ ਹਾਂਜੀ।
ਪੱਕੀ ਹੈ ਜੀ?
ਪੱਕੀ ਹੈ ਜੀ।
ਸਾਨੂੰ ਕਾਂਗਰਸ ਦੀ ਦਿਖਾਈ ਦੇ ਰਹੀ ਆ।
ਸਾਨੂੰ
ਕਾਂਗਰਸ ਦੀ। ਕਾਂਗਰਸ, ਕਾਂਗਰਸ।
ਕਾਂਗਰਸ ਹੈ ਜੀ।
ਹਾਂਜੀ।
ਸੁਖਪਾਲ ਸਿੰਘ ਜੀ ਖਹਿਰਾ।
ਸੁਖਪਾਲ ਸਿੰਘ।
ਹਾਂ ਜੀ, ਖਹਿਰਾ ਜੀ।
ਹਾਂ, ਤੁਸੀਂ ਵੀ ਜੀ?
ਠੀਕ ਹੈ ਜੀ।
ਕੌਣ ਜਿੱਤੂਗਾ ਜੀ?
ਠੀਕ ਹੈ, ਕਾਂਗਰਸ।
ਠੀਕ ਹੈ ਜੀ।
ਸਾਨੂੰ ਤਾਂ ਸਾਰਿਆਂ ਦੀ ਜਿੱਤ ਦਿਖਾਈ ਦਿੰਦੀ ਆ ਜੀ। ਹਾਂ, ਸਾਰੇ ਹੀ ਆਪਾਂ ਨੂੰ ਤਾਂ ਇੱਕੋ ਜਿਹੇ ਆ।
ਲੋਕ ਸਭਾ ਹਲਕਾ ਸੰਗਰੂਰ ਤੋਂ ਕਿਹੜੇ ਉਮੀਦਵਾਰ ਦੀ ਤੁਹਾਨੂੰ ਜਿੱਤ ਦਿਖਾਈ ਦੇ ਰਹੀ ਹੈ?
ਸਿਮਰਨਜੀਤ ਮਾਨ ਦੀ ਬਾਈ, ਅਸੀਂ ਤਾਂ ਸਿਮਰਨਜੀਤ ਮਾਨ ਦੀ ਫੁੱਲ ਬਹੁਤ ਸਪੋਰਟ ਕਰਦੇ ਹਾਂ। ਸਿਮਰਨਜੀਤ ਮਾਨ ਜਿੱਤ ਵੱਲ ਪੂਰਾ ਵਾ, ਬਾਕੀ ਸਾਰੇ ਮੀਤ ਹੇਅਰ ਤਾਂ ਜਮਾਂ ਹੀ ਥੱਲੇ ਆ। ਅਸੀਂ ਤਾਂ ਕਰਕੇ ਸਿੱਖ ਕੌਮ ਦੇ ਮਗਰ ਆ, ਸਿੱਖ ਪੰਥ ਦੀ ਖਾਤਰ ਉਹਨੂੰ ਵੋਟ ਪਾਉਣੀ ਆ, ਸਿਮਰਨਜੀਤ ਮਾਨ ਨੂੰ।
ਇਹ ਲੋਕ ਸਭਾ ਹਲਕਾ ਸੰਗਰੂਰ ਤੋਂ ਕਿਹੜਾ ਉਮੀਦਵਾਰ ਜਿੱਤ?
ਖਹਿਰਾ ਹੀ ਕਹਿੰਦੇ ਸਾਰੇ।
ਖਹਿਰਾ ਜੀ?
ਹਾਂ ਹਾਂ।
ਪੱਕੀ ਉਮੀਦ ਆ?
ਹਾਂ ਹਾਂ, ਪੱਕੀ ਉਮੀਦ ਆ।
ਓਕੇ।
ਸਿਮਰਨਜੀਤ ਮਾਨ ਤੇ ਖਹਿਰਾ।
ਖਹਿਰਾ।
ਹਾਂ।
ਦੋਨੇ ਜਿੱਤ ਦਿਖਾਈ ਦੇ ਰਹੇ ਦੋਨਾਂ ਦੇ ਆਪਸ ਵਿੱਚ ਹੋਗਾ?
ਆਪਸ ਵਿੱਚ ਟੱਕਰ ਆ ਦੋਨਾਂ ਦੀ।
ਦੋਨਾਂ ਹੀ ਟੱਕਰ।
ਹਾਂ।
ਤੇ ਦੂਜੀਆਂ ਪਾਰਟੀਆਂ ਦੀ?
ਨਾ।
ਤੁਹਾਡਾ ਕੀ ਕਹਿਣਾ ਜੀ?
ਜੀ ਸਿਮਰਨਜੀਤ ਸਿੰਘ ਮਾਨ ਦਿਖਾਈ ਦੇ ਰਿਹਾ ਜੋ, ਉਹੀ ਜਿੱਤੂਗਾ ਜੀ। ਆਪਾਂ ਤਾਂ ਵੋਟ ਵੀ ਉਹਨੂੰ ਹੀ ਪਾਵਾਂਗੇ ਜੀ।
ਵੋਟ ਨੂੰ ਉਹਨੂੰ ਪਾਉਂਗੇ ਤੁਸੀਂ?
ਹਾਂਜੀ ਹਾਂਜੀ, ਵੋਟ ਵੀ ਉਹਨੂੰ ਪਾਵਾਂ, ਠੋਕ ਕੇ ਪਾਵਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਲੋਕ ਸਭਾ ਹਲਕਾ ਸੰਗਰੂਰ ਤੋਂ ਕਿਹੜਾ ਉਮੀਦਵਾਰ ਜਿੱਤ ਰਿਹਾ?
ਸਿਮਰਨਜੀਤ ਸਿੰਘ ਮਾਨ ਜੀ।
ਸਿਮਰਨਜੀਤ ਸਿੰਘ ਮਾਨ।
ਹਾਂਜੀ, ਇਹਨਾਂ ਨੂੰ ਵੋਟ ਪਾਉਣੀ ਆ। ਅਸੀਂ ਇਹ ਸਮਝਦੇ ਹਾਂ ਜੀ, ਦੇਖੋ ਪਿੱਛੇ ਤੋਂ ਲੈ ਕੇ ਹੁਣ ਤੱਕ ਦੇਖਿਆ ਜਾਵੇ ਵੀ ਸਿੱਖ ਧਰਮ ਦੇ ਨਾਲ, ਸਿੱਖਾਂ ਦੇ ਨਾਲ ਉਹੀ ਖੜੇ ਆ ਇਕੱਲੇ, ਉਹ ਬੰਦੇ ਨਹੀਂ ਬਦਲੇ।
ਠੀਕ ਹੈ, ਇਸ ਕਰਕੇ ਅਸੀਂ ਉਹਨਾਂ ਦਾ ਹੀ ਸਾਥ ਦੇਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਕੁਛ ਕੀਤਾ, ਸਿੱਖ ਧਰਮ ਲਈ ਬਹੁਤ ਕੁਛ ਕੀਤਾ। ਕਿਉਂਕਿ ਅਸੀਂ ਸਾਡੇ ਦਿਮਾਗ 'ਚ ਇਹ ਹੈ ਜੀ, ਅਸੀਂ ਪਾਰਟੀ ਮਗਰ ਨਹੀਂ ਜਾਣਾ ਅਸੀਂ ਆਪਦੇ ਧਰਮ ਮਗਰ ਜਾਣਾ।
ਜੀ,
ਜਿੱਧਰ ਸਾਡਾ ਨਿਸ਼ਾਨ ਆ ਅਸੀਂ ਉੱਧਰ ਹੀ ਜਾਣਾ।
ਓਕੇ।
ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ, ਵੋਟ ਵੀ ਠੋਕ ਕੇ ਪਾਵਾਂਗੇ, ਕਿਸੇ ਦਾ ਕੋਈ ਡਰ ਨਹੀਂ ਸਾਨੂੰ।
ਲੋਕ ਸਭਾ ਹਲਕਾ ਸੰਗਰੂਰ ਤੋਂ ਇਸ ਵਕਤ ਤੁਹਾਨੂੰ ਕਿਹੜੇ ਉਮੀਦਵਾਰ ਦੀ ਜਿੱਤ ਦਿਖਾਈ ਦੇ ਰਹੀ ਹੈ?
ਅਕਾਲੀ ਦਲ ਜੀ।
ਅਕਾਲੀ ਦਲ ਦੀ ਆ?
ਹਾਂਜੀ।
ਪੱਕੀ ਆ?
ਹਾਂਜੀ।
ਕਿਹੜੀ ਦੀ ਜਿੱਤ ਦਿਖਾਈ ਦੇ ਰਹੀ ਹੈ ਤੁਹਾਨੂੰ?
ਇੱਕੀ ਦਾ ਆਪਾਂ ਜੀ ਤਿੱਕੜੀ ਨੂੰ ਹੀ ਪਾਉਂਦੇ ਹਾਂ, ਅੱਗੇ ਵੀ ਉਹਨੂੰ ਹੀ ਪਾਉਂਦੇ ਹਾਂ।
ਠੀਕ ਹੈ ਜੀ।
ਹਾਂ।
ਡਾਕਟਰ ਸਾਹਿਬ, ਲੋਕ ਸਭਾ ਹਲਕਾ ਸੰਗਰੂਰ ਤੋਂ ਵੱਖੋ ਵੱਖਰੀ ਪਾਰਟੀਆਂ ਵੱਲੋਂ ਉਮੀਦਵਾਰ ਉਤਾਰੇ ਗਿਆ, ਸੋ ਤੁਹਾਡੀ ਨਜ਼ਰ ਦੇ ਵਿੱਚ ਕਿਹੜਾ ਉਮੀਦਵਾਰ ਆ ਜਿਹੜਾ ਜਿੱਤ ਦੀ ਦਿਖਾਈ ਦੇ ਰਿਹਾ?
ਦੇਖੋ ਜੀ, ਜਿਹੜਾ ਸਾਡਾ ਇਰਾਦਾ ਹੈ ਤਾਂ ਅਸੀਂ ਸਿਮਰਨਜੀਤ ਮਾਨ ਨੂੰ ਜਿਤਾ ਕੇ ਰਾਜੀ ਹਾਂ। ਸਾਰਿਆਂ ਨਾਲੋਂ ਵਧੀਆ ਬੰਦਾ ਗਾ, ਸੱਚਾ ਸੁੱਚਾ ਬੰਦਾ ਗਾ। ਬਾਕੀ ਦੇ ਸਭ ਪਾਰਟੀਆਂ ਹੁਣ ਦੇਖੀ ਜਾਂਦੇ ਕੀ ਕੀ ਕੰਮ ਕਰ ਰਹੀਆਂ, ਕਿਸੇ ਤੋਂ ਕੁਛ ਨਹੀਂ ਲੈਣਾ, ਇਹ ਤਾਂ ਸਾਰਾ ਕੰਮ ਕਰਕੇ ਹੀ ਲੈਣਾ ਵਾ ਕੰਮ ਤਾਂ। ਕੰਮ ਕਰਕੇ ਹੀ ਸਾਨੂੰ ਆਪਦਾ ਰੁਜ਼ਗਾਰ ਮਿਲਣਾ ਗਾ, ਨਾ ਕਿਸੇ ਪਾਰਟੀ ਸਾਨੂੰ ਰੁਜ਼ਗਾਰ ਦਿੱਤਾ। ਮੈਨੂੰ ਕੋਈ ਹੱਥ ਕੱਢ ਕੇ ਮੈਨੂੰ ਕਹਿ ਦੇਵੇ ਵੀ ਤੁਹਾਨੂੰ ਅਸੀਂ 1 ਰੁਪਈਏ ਦਾ ਅਸੀਂ ਆਹ ਤੁਹਾਡੇ ਵਾਸਤੇ, ਤੁਹਾਡੇ ਪਰਿਵਾਰ ਵਾਸਤੇ 1 ਰੁਪਈਏ ਦਾ ਵੀ ਤੁਹਾਨੂੰ ਅਸੀਂ ਕੋਈ ਦਿੱਤਾ ਗਾ ਸਰਕਾਰ ਵੱਲੋਂ, ਮੈਂ ਕੁਛ ਵੀ ਲੈਣਾ 1 ਰੁਪਈਏ ਦਾ ਵੀ ਦੱਸੋ। ਹਾਂਜੀ, ਇਸੇ ਕਰਕੇ ਹੀ ਸਿਮਰਨਜੀਤ ਮਾਨ ਦੇ ਨਾਲ ਹੀ ਹੈ ਤੇ ਸਿੱਖ ਪੰਥ ਦੇ ਮੋਢੀ ਆ ਉਹ, ਤੇ ਇੱਕ ਪਾਰਟੀ ਨਾਲ ਸ਼ੁਰੂ ਤੋਂ ਇਕੱਲੇ ਹੀ ਖੜੇ ਆ, ਇਕੱਲੇ ਹੀ ਸਿੱਖ ਆ ਉਹ।
ਜੀ ਸਰ।
ਹਾਂਜੀ, ਠੀਕ ਹੈ ਜੀ।
ਓਕੇ।
ਹਾਂ, ਇੱਕੋ ਇੱਕ ਮਾਨ ਸਾਹਿਬ ਜਿਹੜੇ ਇਕੱਲੇ ਹੀ ਖੜੇ ਆ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਉਹਨਾਂ ਦਾ, ਬਾਕੀ ਇਕੱਲੇ ਇਕੱਲੇ ਇੱਕੋ ਇੱਕ ਆ, ਬਾਕੀ ਦਾ ਸਭ ਦਲ ਬਦਲੂ ਆ ਜੀ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋਕ ਸਭਾ ਹਲਕਾ ਸੰਗਰੂਰ ਤੋਂ ਕਿਹੜੇ ਪਾਰਟੀ ਦੀ ਉਮੀਦਵਾਰ ਦੀ ਤੁਹਾਨੂੰ ਜਿੱਤ ਦਿਖਾਈ ਦੇ ਰਹੀ ਹੈ ਜੀ?
ਹੁਣ ਸਿਮਰਨਜੀਤ ਮਾਨ ਦੀ ਚੜ੍ਹਾਈ ਆ ਤੇ ਬਾਕੀ ਦੂਜੇ ਨੰਬਰ ਤੇ ਖਹਿਰਾ ਸਮਝ ਲਾ
ਜੀ। ਜੀ।
ਉਸ ਤੋਂ ਬਾਅਦ ਫਿਰ ਮੀਤ ਹੇਰ ਹੋ ਗਿਆ। ਇਹ ਤਿੰਨ ਕੁ ਬੰਦਿਆਂ ਦੀ ਆਪਸ ਵਿੱਚ ਹੈਗੀ ਟੱਕਰ, ਹਾਂ ਹਾਂ।
ਪੂਰੀ ਟੱਕਰ ਹੈ ਇਹਨਾਂ ਦੀ। ਤੋਂ ਕਿਹੜੇ ਉਮੀਦਵਾਰ ਦੀ ਜਿੱਤ ਦਿਖਾਈ ਦੇ ਰਹੀ ਹੈ?
ਸਿਮਰਨਜੀਤ ਮਾਨ।
ਸਿਮਰਨਜੀਤ ਮਾਨ ਦੀ।
ਸਿਮਰਨਜੀਤ ਮਾਨ ਦੀ।
ਕਿੰਨੇ ਪਰਸੈਂਟ ਆ ਤੁਹਾਡੇ ਹਿਸਾਬ ਨਾਲ?
ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ। ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਦੀ ਜਿੱਤ ਦਿਖਾਈ ਦੇ ਰਹੀ ਹੈ ਸਾਨੂੰ?
ਸਾਨੂੰ ਜੀ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦਿਖਾਈ ਦੇ ਰਹੀ ਆ ਤੇ ਉਹਨਾਂ ਦੀ ਥੋੜ੍ਹੇ ਵਿਚਾਰ ਲੱਗਦੇ ਸਾਨੂੰ ਤੇ ਉਹੀ ਜਿੱਤਣਗੇ।
ਬਾਈ ਜੀ, ਲੋਕ ਸਭਾ ਹਲਕਾ ਸੰਗਰੂਰ ਤੋਂ ਕਿਹੜੇ ਉਮੀਦਵਾਰ ਦੀ ਤੁਹਾਨੂੰ ਜਿੱਤ ਦਿਖਾਈ ਦੇ ਰਹੀ ਜੀ?
ਇਸ ਵਾਰੀ ਤਾਂ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦਿਖਾਈ ਦੇ ਰਹੀ ਹੈ, ਕਿਉਂਕਿ ਸਾਰਾ ਬੰਦੇ ਆ ਜਿਹੜੇ ਉਹਨਾਂ ਦੇ ਕਹਿਣ ਤੇ ਅਸਰ ਹੁੰਦਾ ਬਹੁਤ, ਤਾਂ ਉਹ ਉਹਨਾਂ ਮਗਰ ਜਾ ਰਹੇ ਨੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਜਿਵੇਂ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਕਿਹੜੇ ਉਮੀਦਵਾਰ ਦੀ ਜਿੱਤ ਦਿਖਾਈ ਰਹੀ ਹੈ ਤੁਹਾਨੂੰ?
ਦੇਖੋ ਜੀ, ਹੁਣ ਤਾਂ ਜ਼ੋਰ ਤਾਂ ਸਾਰਾ ਹੀ ਲੱਗਿਆ ਪਿਆ, ਜਦ ਦਿੱਤੇ ਇਹਨਾਂ ਦੇ ਕਰਮਾਂ ਦੀ ਆ।
ਕੀ ਸਲਾਹ ਕੀ ਆ ਵੀ ਹਲਕਾ ਸੰਗਰੂਰ ਦੇ ਵਿੱਚੋਂ ਕਿਹੜਾ ਉਮੀਦਵਾਰ ਜਿੱਤੇਗਾ?
ਵੀਰੇ ਯਾਰ ਦੇਖੋ, ਜ਼ੋਰ ਤਾਂ ਸਾਰਿਆਂ ਦਾ ਲੱਗਿਆ ਪਿਆ ਹੈਗਾ। ਹੁਣ ਦੇਖੋ ਕਿਹੜਾ ਜਿੱਤਦਾ ਹੈਗਾ, ਪਤਾ ਹੁਣੇ ਤਾਂ ਲੱਗ ਜੂਗਾ, ਪਰਸੋਂ ਨੂੰ ਨਿਬੜ ਜੂ ਕੰਮ।
ਸੰਗਰੂਰ ਤੋਂ ਕਿਹੜਾ ਉਮੀਦਵਾਰ ਤੁਹਾਨੂੰ ਜਿੱਤ ਦੀ ਦਿਖਾ ਰਿਹਾ ਵੀ ਜਿੱਤੇਗਾ?
ਖਹਿਰਾ ਸਾਹਿਬ ਜਿੱਤੂਗਾ।
ਖਹਿਰਾ ਸਾਹਿਬ ਜਿੱਤਣਗੇ?
ਹਾਂ।
ਕਿੰਨੇ ਪਰਸੈਂਟ ਆ?
ਮੈਂ 101%।
ਜੀ ਸਰ, ਤੁਹਾਡਾ ਸਰ ਜੀ?
ਖਹਿਰਾ ਸਾਹਿਬ ਜਿੱਤਣਗੇ।
ਖਹਿਰਾ ਸਾਹਿਬ ਜਿੱਤਣਗੇ? ਪੱਕੀ ਗੱਲ ਆ?
ਪੱਕੀ ਗੱਲ ਹੈ।
ਠੀਕ ਆ। ਤੇ ਜਿਹੜੇ ਆਉਣ ਵਾਲੇ ਕੰਮ ਆ ਜਾਂ ਅੱਜ ਦੀ ਸਰਕਾਰ ਨੇ ਜਿਹੜੇ ਕੀਤੇ ਆਮ ਆਦਮੀ ਪਾਰਟੀ ਨੇ, ਤੁਹਾਨੂੰ ਕਿੱਦਾਂ ਲੱਗ ਰਿਹਾ?
ਇਹਦਾ ਕਰਤੀ ਜਾਂਦੇ।
ਤੁਸੀਂ ਆਪਣੇ ਬੋਲ ਕੇ।
ਇਹਦਾ ਜਮਾਂ ਬੇਕਾਰ ਹੈ ਯਾਰ, ਜਮਾਂ ਬੇਕਾਰ ਹੈ ਯਾਰ।
ਅੱਛਾ ਜੀ।
ਹੋਰ ਇਹਦਾ ਇੱਕ ਕੋਈ ਪਿੰਡ 'ਚ ਵੜਨ ਨਹੀਂ ਯਾਰ।
ਜਿਹੜਾ ਹਜ਼ਾਰ ਹਜ਼ਾਰ ਰੁਪਏ
ਹਜ਼ਾਰ ਕਿਤੇ ਬੁੜੀਆਂ 1000 ਰੁਪਏ ਸਾਡੇ ਕਿਹੜਾ ਪਏ, ਭੈਣ ਸਾਡੀ ਦਾ ਕਰ ਵੀ ਕਟਾ ਦਿੱਤੇ ਵੀ।
ਇਹ ਕਦੀ ਕਹਿੰਦੇ ਵੀ 1100 ਰੁਪਏ
ਇੱਕ ਕੁਇੰਟਲ 80 ਕਿਲੋ ਮਿਲਦੇ, 30 ਕਿਲੋ ਮਿਲਦੇ, ਅਸੀਂ ਕੋਈ ਫੁੱਕਣਾ ਮੈਨੂੰ ਵੋਟਾਂ ਪਾ ਕੇ ਨਹੀਂ।
ਸਕਾਲਰਸ਼ਿਪ।
ਹਾਂ।
ਨਹੀਂ, ਐਤਕੀ ਕਹਿੰਦੇ ਵੀ 1100 ਰੁਪਏ ਅਸੀਂ ਦੇਵਾਂਗੇ।
ਨਾ 1100 ਹੋ ਗਏ, 7 ਦੇ 1100 ਹੋ ਗਏ, ਇੱਥੇ ਰਹਿੰਦੇ ਵੜਨ ਨੂੰ। 1100 ਹੋ ਗਏ, ਤੈਨੂੰ ਅਸੀਂ ਦੇ ਦਾਂਗੇ।
ਹਾਂਜੀ ਹਾਂਜੀ।
ਤੂੰ ਸਾਡੇ ਪਿੰਡਾਂ 'ਚ ਨਾ ਵੜੀ।
ਐਤਕੀ ਉਮੀਦ ਹੈ ਵੀ ਤੁਹਾਨੂੰ 1100 ਰੁਪਏ ਮਿਲੂਗਾ ਬੁੜੀਆਂ ਨੂੰ।
ਵੈਸੇ ਇਹਦਾ ਫੁੱਕਣਾ ਯਾਰ 1100 ਰੁਪਈਆ, ਇਹਦੀ ਕਰਾਉਣਾ ਯਾਰ, ਇਹਨੂੰ ਇਹ ਬਣਾ ਕਰਕੇ ਇਹਨੂੰ ਦਿਹਾੜੀ ਬਣਾਉਂਦੇ ਆ।
ਤੁਹਾਡੀ ਫੌਜੀ ਸਾਹਿਬ ਕੀ ਸਲਾਹ ਕੀ ਹੈ ਇਹਦੇ ਵਿੱਚ?
ਸਾਡੇ ਪਤਾ ਕੀ ਆ, ਗਰੀਬਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲ ਰਹੀ।
ਜੀ ਜੀ।
ਉਦੋਂ ਬਾਅਦ ਜਿਹੜਾ ਰਾਸ਼ਨ ਕਣਕ ਆਟਾ ਦਾਲ ਸਕੀਮ ਆਉਂਦੀ ਸੀ, ਉਹ ਨਹੀਂ ਮਿਲ ਰਿਹਾ ਪੂਰਾ, ਅੱਧੀ ਕੱਟੀ ਗਈ ਅੱਧੀ।
ਜੀ ਜੀ। ਇਸ ਵਿੱਚ ਪੜ੍ਹਾਈ ਦੇ ਵਿੱਚ ਕਿਵੇਂ ਆ ਬੱਚਿਆਂ ਦਾ?
ਪੜ੍ਹਾਈ ਦੇ ਵਿੱਚ ਬਿਲਕੁਲ ਹੀ ਨਹੀਂ, ਜਿਵੇਂ ਸਕਾਲਰਸ਼ਿਪ ਆਉਂਦੀ ਸੀ 80% ਤੋਂ ਬੱਚੇ ਉੱਪਰ ਆਉਂਦੇ ਸੀ, ਉਹਨਾਂ ਨੂੰ ਗਵਰਨਮੈਂਟ ਫ੍ਰੀ ਪੜ੍ਹਾਉਂਦੀ ਸੀ।
ਇਹਦਾ ਆਪ ਵੇਚੀ ਜਾਂਦੇ ਯਾਰ ਇਹਨਾਂ ਦੇ ਮੰਤਰੀ।
ਅੱਛਾ ਜੀ।
ਐਮਐਲਏ ਵੇਚੀ ਜਾਂਦੇ ਨੇ ਹੋਰ ਆ ਪਟੋਰੀ ਨੂੰ ਕਹਿੰਦੇ ਵੋਟਾਂ ਪਾ ਦਿਓ, ਪਾਤੀਆਂ ਭਾ ਇੱਕ ਦਿਨ ਨੀ ਪਿੰਡ ਵੜਿਆ।
ਜੀ। ਤੁਹਾਨੂੰ ਕਿੱਥੇ ਕਿੱਥੇ ਜੀ ਸਰ।
ਦੇਖਾ ਨਹੀਂ ਕਿਤੇ ਆ ਉਹਦੇ ਮੀਟਰ ਆ ਮੈਨੂੰ ਕਾਗਜ਼ ਮਾਲ ਕੇ ਟਰਾਲੀ ਭਰਨ ਲੇਗਾ, ਨਹੀਂ ਤਾਂ ਬਣਾਉਣੀ ਸੀ ਰੇਲਵੇ ਦੀ ਮੈਂ।
ਗੁਰਪ੍ਰੀਤ ਸਿੰਘ ਚੇਅਰਮੈਨ ਪਿੰਡ ਕਲਾਲ ਮਾਜਰੇ ਤੋਂ ਆ। ਸੋ ਗੁਰਪ੍ਰੀਤ ਸਿੰਘ ਜੀ, ਹਲਕਾ ਸੰਗਰੂਰ ਤੋਂ ਇਸ ਵਕਤ ਕਿਹੜੇ ਉਮੀਦਵਾਰ ਦੀ ਜਿੱਤ ਤੁਹਾਨੂੰ ਦਿਖਾਈ ਦੇ ਰਹੀ ਆ?
ਸਾਨੂੰ ਜੀ ਆਪਣੇ ਸੁਖਪਾਲ ਸਿੰਘ ਖਹਿਰਾ ਦੀ।
ਸੁਖਪਾਲ ਸਿੰਘ ਖਹਿਰਾ ਜੀ।
ਹਾਂਜੀ।
ਸੋ ਐਤਕੀ ਕਿੱਦਾਂ ਦੀਆਂ ਉਮੀਦਾਂ ਤੁਹਾਡੀਆਂ?
ਸਾਡੀਆਂ ਉਮੀਦਾਂ ਬਹੁਤ ਉਹਨਾਂ ਦੇ ਟਿਕੀਆਂ ਹੋਈਆਂ ਨੇ, ਕਿਉਂਕਿ ਕੋ ਨਿਧੜਕ ਤੇ ਬੋਲਣ ਵਾਲੇ ਆਗੂ ਨੇਗੇ।
ਜੀ ਜੀ।
ਹਾਂ, ਤੇ ਉਹ ਕਿਸਾਨਾਂ ਮਜ਼ਦੂਰਾਂ ਤੇ ਸਾਰਿਆਂ ਦੇ ਪੱਖ 'ਚ ਖੜਨ ਵਾਲੇ ਨੇਗੇ।
ਜੀ ਜੀ।
ਹਾਂ।
ਕਿੰਨੇ ਪਰਸੈਂਟ ਤੁਹਾਨੂੰ ਦਿਖਾਈ ਦੇ ਰਹੀ ਹੈ?
ਸਾਨੂੰ ਤਾਂ ਜੀ ਤਕਰੀਬਨ 100% ਦਿਖਾਈ ਦੇ ਰਿਹਾ ਹੈ।
100%।
ਹਾਂਜੀ।
ਜਿੱਤ ਤਾਂ ਕੁਦਰਤ ਦੇ ਆਪਦੇ ਹੱਥ ਵਿੱਚ ਆ, ਉਹਨਾਂ ਦੇ ਪਹਿਲਾਂ ਹੀ ਕੁਦਰਤ ਨੇ ਸਾਰਾ ਰਿਜ਼ਲਟ ਕੱਢਿਆ ਹੋਇਆ।
ਜੀ।
ਇਹ ਤਾਂ ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਮਿਲਦਾ। ਜੇ ਜੋ ਕੋਈ ਇਨਸਾਨ ਆਪਣੇ ਕਰਮ ਕਰਦਾ, ਉਹ ਤੋਂ ਕਦੇ ਵੀ ਮੁਨਕਰ ਨਹੀਂ ਸਕਦਾ, ਕਰਮ ਉਹਨੂੰ ਭੱਜਣ ਨਹੀਂ ਦਿੰਦੇ।
ਜੀ।
ਚੰਗਾ ਔਰ ਮਾੜਾ ਕਰਮ ਉਹੀ ਰਿਜ਼ਲਟ ਕੱਢਦਾ ਜੀਵਨ ਦਾ ਇਨਸਾਨ ਦਾ।
ਪਿੰਡ ਕਲਾਲ ਮਾਜਰੇ ਵਿੱਚ ਜਿੰਨੇ ਵੀ ਲੋਕਾਂ ਨੇ ਆਪਣੇ ਜ਼ਬਾਨੋਂ ਬੋਲਿਆ ਕਿਹੜੇ ਉਮੀਦਵਾਰ ਨੂੰ ਕਿਹੜੀ ਸਰਕਾਰ ਨੂੰ ਚਾਹੁੰਦਾ, ਸੋ ਤੁਸੀਂ ਆਪਣੇ ਅੱਖੀਂ ਦੇਖਿਆਗਾ, ਕੰਨੀ ਸੁਣਿਆਗਾ। ਸੋ ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਆਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।